ਧਤੂਰਾ, ਅਸੀਂ ਇਸ ਨੂੰ ਕੰਡਿਆਲਾ ਵੀ ਕਹਿ ਦਿੰਦੇ ਹਾਂ। ਤੁਸੀਂ ਇਸ ਦੀ ਪਛਾਣ ਕਰ ਲਓ। ਤੁਹਾਡੇ ਜਿੰਨੇ ਮਰਜ਼ੀ ਵਾਲ ਝੜਦੇ ਹਨ ਜਾਂ ਤੁਹਾਡੇ ਗੰਜਾਪਨ ਹੈ ਜਾਂ ਫਿਰ ਤੁਹਾਨੂੰ ਧਾਤ ਦੀ ਸਮੱਸਿਆ ਹੈ ਜਾਂ ਫਿਰ ਬੱਚਿਆਂ ਦੇ ਬਚਪਨ ਤੋਂ ਹੀ ਵਾਲ ਚਿੱਟੇ ਹਨ, ਉਹਨਾਂ ਨੂੰ ਜੜ੍ਹ ਤੋਂ ਕਾਲਾ ਕਰਨਾ ਸ਼ੁਰੂ ਕਰ ਦਿੰਦਾ ਹੈ। ਤੁਸੀਂ ਇਸ ਦਾ ਤੇਲ ਬਣਾਉਣਾ ਹੈ, ਕਿਸ ਤਰੀਕੇ ਨਾਲ, ਕਿਸ ਵਿਧੀ ਨਾਲ ਬਣਾਉਣਾ ਹੈ, ਇਸ ਤੇ ਆਪਾਂ ਗੱਲ ਕਰਦੇ ਹਾਂ। ਜਿਨ੍ਹਾਂ ਵੀਰਾਂ ਦੇ ਗੰਜਾਪਨ ਹੈ, ਇਸ ਦੇ ਪੱਤੇ ਵੀ ਕੰਮ ਆਉਂਦੇ ਹਨ। ਤੁਸੀਂ ਇਸ ਦੇ ਪੱਤੇ ਲੈ ਲੈਣੇ ਹਨ ਤਾਜ਼ੇ, ਇਹਨਾਂ ਨੂੰ ਧੋ ਲੈਣਾ ਹੈ। ਧੋ ਕੇ ਚੰਗੀ ਤਰ੍ਹਾਂ ਹੱਥ ਤੇ ਮਲ ਕੇ ਔਰ ਇਸ ਪੱਤਿਆਂ ਨੂੰ ਤੁਸੀਂ ਆਪਣੇ ਜਿੱਥੇ ਤੁਹਾਡੇ ਸਿਰ ਦੇ ਉੱਪਰ ਗੰਜਾਪਨ ਹੈ, ਉਸ ਜਗ੍ਹਾ ਦੇ ਉੱਪਰ ਘਸਣਾ ਹੈ, ਚੰਗੀ ਤਰ੍ਹਾਂ ਰਗੜਨਾ ਹੈ। ਰਗੜਨ ਤੋਂ ਬਾਅਦ ਇਸ ਨੂੰ ਛੱਡ ਦਿਓ। 15 ਦਿਨਾਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਉਸ ਜਗ੍ਹਾ ਤੇ ਵਾਲ ਆਣੇ ਸ਼ੁਰੂ ਹੋ ਜਾਣਗੇ। ਇਸ ਦੇ ਪੱਤੇ ਵੀ ਕੰਮ ਆਉਂਦੇ ਹਨ। ਹੁਣ ਤੁਸੀਂ ਤੇਲ ਕਿਵੇਂ ਤਿਆਰ ਕਰਨਾ ਹੈ, ਜਿਨ੍ਹਾਂ ਵੀਰਾਂ ਨੂੰ ਸਮੱਸਿਆ ਹੈ, ਤਾਂ ਤੇਲ ਵਾਸਤੇ ਤੁਸੀਂ ਕੀ ਕਰਨਾ ਹੈ? ਦੇਖੋ, ਅਸੀਂ ਇਹਨੂੰ ਛੋਟਾ ਧਤੂਰਾ ਕਹਿ ਦਿੰਦੇ ਹਾਂ, ਕੰਡਿਆਲਾ। ਤੁਸੀਂ ਕਿਸ ਨਾਮ ਦੇ ਨਾਲ ਇਸ ਨੂੰ ਜਾਣਦੇ ਹੋ, ਜ਼ਰੂਰ ਦੱਸਿਓ ਕਮੈਂਟਾਂ 'ਚ। ਤੁਸੀਂ ਇਹ ਛੋਟੇ ਧਤੂਰੇ ਦਾ ਫਲ ਲੈ ਲੈਣਾ ਹੈ, ਇਸ ਦੇ ਅੰਦਰੋਂ ਬੀਜ ਕੱਢ ਲੈਣੇ ਹਨ। ਇਸ ਦੇ ਅੰਦਰ ਬੀਜ ਹੁੰਦੇ ਹਨ, ਇਹ ਕੰਡੇ ਦੇ ਅੰਦਰ ਬੀਜ ਇਸ ਦੇ ਤੁਸੀਂ 100 ਗ੍ਰਾਮ ਕੱਢ ਲੈਣੇ ਹਨ। 100 ਗ੍ਰਾਮ ਬੀਜ ਕੱਢ ਕੇ ਥੋੜ੍ਹਾ ਜਿਹਾ ਇਸ ਨੂੰ ਛਾਵੇਂ ਸੁਕਾ ਲਓ ਔਰ ਉਸ ਤੋਂ ਬਾਅਦ ਤੁਸੀਂ ਕਾਲੇ ਤਿਲਾਂ ਦਾ ਹੀ ਤੇਲ ਲੈਣਾ ਹੈ ਜੀ 100 ਗ੍ਰਾਮ। ਇਹਨਾਂ ਦੋਨਾਂ ਚੀਜ਼ਾਂ ਨੂੰ 100-100 ਗ੍ਰਾਮ ਦੀ ਮਾਤਰਾ 'ਚ ਲੈ ਕੇ ਚੰਗੀ ਤਰ੍ਹਾਂ ਇਸ ਨੂੰ ਤੁਸੀਂ ਕਾੜ੍ਹ ਲੈਣਾ ਹੈ, ਬੀਜਾਂ ਨੂੰ ਕਾਲੇ ਤਿਲਾਂ ਦੇ ਤੇਲ ਦੇ ਅੰਦਰ ਕਾੜ੍ਹ ਕਾੜ੍ਹ ਕੇ। ਇਸ ਨੂੰ ਤੁਸੀਂ ਜਦ ਚੰਗੀ ਤਰ੍ਹਾਂ ਕੜ੍ਹ ਜੇ, ਵਿੱਚ ਹੀ ਜਲ ਜਾਣ, ਤਾਂ ਥੱਲੇ ਲਾਹ ਕੇ ਠੰਡਾ ਕਰਕੇ ਇਸ ਨੂੰ ਤੁਸੀਂ ਕੱਚ ਦੇ ਬਰਤਨ ਦੇ ਵਿੱਚ ਛਾਣ ਲਓ, ਪੁਣ ਕੇ ਰੱਖ ਲਓ। ਫਿਰ ਤੁਸੀਂ ਇਸ ਨੂੰ ਆਪਣੇ ਉਂਗਲਾਂ ਦੀ ਮਦਦ ਦੇ ਨਾਲ ਤੁਹਾਡੇ ਜਿਸ ਏਰੀਏ 'ਚ ਵਾਲ ਝੜਦੇ ਹਨ, ਤਾਂ ਜੜ੍ਹਾਂ ਦੇ ਵਿੱਚ ਤੁਸੀਂ ਇਸ ਨੂੰ ਅਪਲਾਈ ਕਰਨਾ ਹੈ। ਤੁਹਾਡੇ ਵਾਲ ਜਿਹੜੇ ਪਹਿਲੇ ਦਿਨ ਤੋਂ ਹੀ ਝੜਨੇ ਬੰਦ ਹੋ ਜਾਣਗੇ। ਇਹਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ। ਅਗਰ ਤੁਹਾਡੇ ਸਿਰ ਦੇ ਵਿੱਚ ਵਾਲ ਬਿਲਕੁਲ ਹੀ ਹੈ ਨਹੀਂ, ਗੰਜਾਪਨ ਹੋ ਗਿਆ ਝੜ ਝੜ ਕੇ, ਤਾਂ ਤੁਸੀਂ ਇਸ ਤੇਲ ਦਾ ਹੱਥ ਦੇ ਨਾਲ ਲਾ ਕੇ ਰਾਊਂਡ ਗੋਲ ਘੁਮਾ ਘੁਮਾ ਕੇ ਪੋਲੇ ਹੱਥਾਂ ਦੇ ਨਾਲ ਮਾਲਿਸ਼ ਦੇਣੀ ਹੈ। 15 ਦਿਨਾਂ ਬਾਅਦ ਤੁਹਾਡੇ ਵਾਲ ਜਿਹੜੇ ਆਉਣੇ ਸ਼ੁਰੂ ਹੋ ਜਾਣਗੇ ਔਰ ਜੜ੍ਹ ਤੋਂ ਕਾਲੇ ਆਉਣਗੇ। ਅਗਰ ਤੁਹਾਡੇ ਉਮਰ ਤੋਂ ਪਹਿਲਾਂ ਸਫੇਦ ਹਨ ਤਾਂ ਜੜ੍ਹ ਤੋਂ ਕਾਲੇ ਆਉਣਗੇ। ਤੇ ਜੇ ਬੱਚਿਆਂ ਦੇ ਇਹ ਸਮੱਸਿਆ ਹੈ, ਤਾਂ ਬੱਚਿਆਂ ਦੇ ਤੁਸੀਂ ਵਾਲ ਬਚਪਨ ਤੋਂ ਚਿੱਟੇ ਹਨ, ਤਾਂ ਇਸੇ ਤੇਲ ਨੂੰ ਚੰਗੀ ਤਰ੍ਹਾਂ ਬੱਚਿਆਂ ਦੇ ਵਾਲਾਂ ਦੇ ਜੜ੍ਹਾਂ 'ਚ ਲਾ ਕੇ ਤੁਸੀਂ ਛੱਡ ਦੇਣਾ ਹੈ। ਸਾਰੀ ਰਾਤ ਲੱਗਿਆ ਰਹਿਣ ਦਿਓ। ਸਵੇਰੇ ਕਿਸੇ ਵੀ ਸ਼ੈਂਪੂ ਦਾ ਜਾਂ ਸਾਬਣ ਦਾ ਤੁਸੀਂ ਇਸਤੇਮਾਲ ਨਹੀਂ ਕਰਨਾ। ਉਹਨੂੰ ਨਾਰਮਲ ਗਰਮ ਪਾਣੀ ਦੇ ਨਾਲ ਧੋ ਕੇ ਵਾਲਾਂ ਨੂੰ ਤੁਸੀਂ ਸਿਰਫ ਨਾਰੀਅਲ ਦਾ, ਪਿਓਰ ਗਿਰੀ ਦਾ ਤੇਲ ਹੀ ਵਾਲਾਂ ਨੂੰ ਲਾਉਣਾ ਹੈ। ਤਾਂ ਤੁਸੀਂ ਦੇਖੋਗੇ ਇੱਕ ਹਫ਼ਤੇ ਤੋਂ ਬਾਅਦ ਤੁਸੀਂ ਚੈੱਕ ਕਰਨਾ ਜਾਂ ਜ਼ਿਆਦਾ ਤੋਂ ਜ਼ਿਆਦਾ 10 ਦਿਨ ਬਾਅਦ ਚੈੱਕ ਕਰਨਾ, ਬੱਚਿਆਂ ਦੇ ਵਾਲ ਜੜ੍ਹ ਤੋਂ ਕਾਲੇ ਨਿਕਲਣੇ ਸ਼ੁਰੂ ਹੋ ਜਾਣਗੇ। ਇਹ ਬਹੁਤ ਗੁਣਕਾਰੀ ਪੌਦਾ ਹੈ, ਹੋਰ ਵੀ ਬਹੁਤ ਬਿਮਾਰੀਆਂ 'ਚ ਇਸ ਨੂੰ ਵਰਤਿਆ ਜਾਂਦਾ ਹੈ। ਤੁਸੀਂ ਹੋਰ ਕਿਸ ਰੋਗਾਂ 'ਚ ਇਸ ਨੂੰ ਵਰਤਿਆ ਹੈ ਜਾਂ ਫਿਰ ਤੁਸੀਂ ਇਸ ਨੁਸਖੇ ਨੂੰ ਕਿਸੇ ਵੀ ਜਾਣਕਾਰ ਵੈਦ ਹਕੀਮ ਦੀ ਸਲਾਹ ਦੇ ਨਾਲ ਵਰਤਣਾ ਚਾਹੁੰਦੇ ਹੋ, ਤਾਂ ਬੜੀ ਖੁਸ਼ੀ ਨਾਲ ਵਰਤ ਸਕਦੇ ਹੋ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।